ਦਿਨਸ ਰੈਣ ਆਰਾਧ ਸਮਾਲੇ ਸਾਹ ਸਾਹ।
ਦਿਨਸ ਰੈਣ ਆਰਾਧ ਸਮਾਲੇ ਸਾਹ ਸਾਹ।
ਵਾਹਿਗੁਰੂ ਜੀ।
ਰੈਣ ਦਿਨਸ ਪਰਵਾਸ ਤੂੰ ਹੈ ਹੀ। ਭਗਤ ਜਨਾ ਕੇ ਸੰਗ ਪਾਪ ਗਵਾਵੜਾ। ਜਨ ਨਾਨਕ ਸਦ ਬਲਿਹਾਰੈ ਬਲ ਬਲ।
ਦਿਨਸ ਰੈਣ ਆਰਾਧ ਸਮਾਲੇ ਸਾਹ ਸਾਹ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ, ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਦਿਨਸ ਰੈਣ ਆਰਾਧ ਸਮਾਲੇ ਸੇ ਪਾਤਸ਼ਾਹ। ਜਿਨ੍ਹਾਂ
ਹਾਂ ਵੀ ਰਵਿੰਦਰ, ਹੋਰ ਕਿਆ?
ਤੇ ਕਲੇਰਿਆ। ਭੇਦ ਨ ਜਾਣੋ ਮੂਲ ਸਾਈਂ ਤੇਰਿਆ। ਭੇਦ ਨ ਜਾਣੋ ਮੂਲ ਸਾਈਂ ਤੇਰਿਆ। ਜਿਨ੍ਹਾਂ ਨ ਵਿਸਰੈ ਨਾਮ ਸੇ ਕਨੇਰਿਆ, ਸੇ ਕਨੇਰਿਆ, ਸੇ ਕਨੇਰਿਆ।
ਸੇ ਕਨੇਰਿਆ, ਸੇ
ਮੇਲ ਹੈ ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ।
ਐਥੈ ਉਥੈ ਰਖਵਾਲਾ, ਪ੍ਰਭ ਸਤਿਗੁਰ ਦੀਨ ਦਿਆਲਾ।
ਸੇ ਕਨੇ
ਨ ਜਾਣੋ ਮੂਲ ਸਾਈਂ।
ਮੂਲ ਸਾਈਂ ਤੇਰਿਆ, ਜਿਨ੍ਹਾਂ ਨ ਵਿਸਰੈ ਨਾਮ।
ਜਿਨ ਹਰ ਸੇਵਾ ਬਣਤ ਬਣਾਈ, ਮੇਰੇ ਨਾਲ ਹੈ। ਸੋ ਸਤਿਗੁਰ ਪਿਆਰਾ ਮੇਰੇ ਨਾਲ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਮੇਰੇ ਮਨ ਕੀ ਆਸ ਪੁਰਾਈ।
ਬਸ ਯਾਰ, ਬਹੁਤ ਇੰਨਾ ਕਿੰਨਾ ਕੋਲ ਕਰੇਗਾ।
ਨਭ ਹੱਥ ਕਿਰਤ ਥਕੇ ਤੇ, ਜਹਾਂ ਦਾਣੇ ਤਹਾਂ ਖਾਣੇ, ਜਹਾਂ ਦਾਣੇ ਤਹਾਂ ਸੱਚ ਹੈ, ਤਹਾਂ ਖਾਣੇ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੈ।
ਬਸ ਜੀ ਬਸ।
ਕਿਰਪਾ ਕਰਕੇ ਬੇਨਤੀ ਹੈ, ਚੁੱਪ ਦਾ ਵੀ ਦਾਨ ਬਖਸ਼ੋ। ਪਾਤਸ਼ਾਹ ਜੀ ਦੀ ਗੋਦ ਦੇ ਵਿੱਚ ਪਹੁੰਚੇ ਹਾਂ, ਨਤਮਸਤਕ ਹੋ ਕੇ ਜਿੱਥੇ ਜਗ੍ਹਾ ਮਿਲਦੀ ਹੈ, ਉੱਥੇ ਬੈਠੋ। ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਹੈ, ਪਾਤਸ਼ਾਹ ਜੀ ਕਿਰਪਾ ਕਰਨਾ, ਆਪ ਆਪਣੇ ਦਰੋਂ ਘਰੋਂ ਸਭਨਾਂ ਨੂੰ ਨਾਮ ਬਾਣੀ ਦੀਆਂ ਦਾਤਾਂ ਬਖਸ਼ਣਾ, ਤੰਦਰੁਸਤੀ ਦੀਆਂ ਦਾਤਾਂ। ਕਹੈ ਨਾਨਕ ਆਨੰਦ ਹੋਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ।
ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਣਾ।
ਅੰਗੀਕਾਰੋ ਕਰੀ ਤੇਰਾ ਕਾਰਜ ਸਭ ਸਵਾਰਨਾ। ਸਭਨਾ ਕਲਾ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰੈ ਸਭ ਕੁਛ ਹੈ, ਜਿ ਦੇਹਿ ਸੋ ਪਾਵੈ। ਸਦਾ ਸਿਫਤ ਸਾਲਾਹ ਤੇਰੀ ਨਾਮ ਮਨ ਵਸਾਵੈ।
ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ।
ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ। ਸਾਚਾ ਨਾਮ ਮੇਰਾ ਆਧਾਰ, ਸਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ ਸ਼ਾਹ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰ ਭੇਟੋ, ਜਿਸ ਦੀਆਂ ਇਹ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ, ਸ਼ਬਦ ਕਰੋ ਪਿਆਰੋ।
ਸਾਚਾ ਨਾਮ ਮੇਰਾ ਆਧਾਰੋ, ਵਾਜੇ ਪੰਜ ਸ਼ਬਦ ਘਰ ਸੁਭਾਗੈ,
ਘਰ ਸੁਭਾਗੈ ਸ਼ਬਦ ਵਾਜੇ ਰਾਜ ਸਰਕਾਰੀਆ।
ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰੇ। ਗੁਰ ਕਰਮ ਪਾਇਆ ਤੁਧ ਜਿਨ ਕੋ, ਸੋ ਆਨੰਦ ਕਰ ਅਨਹਦ ਵਾਜੇ, ਆਨੰਦ ਸੁਣੋ ਵਡਭਾਗੀ ਹੋ।
ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ ਪੂਰੇ, ਗੁਰ ਤੇ ਜਾ
ਸਤਿਗੁਰ ਰਹਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸੇਵ ਸੰਗਤ ਕਾ ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ ਜਿਨੀ ਨਾਮ
ਚ ਰਹਿ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਹੀ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਚਿੱਤ ਆਵੇ। ਚਿੱਤ ਆਉਣ ਕਾ ਸਦਕਾ ਸਰਬ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰਾ ਬੋਲੋ ਜੀ।
ਵਾਹਿਗੁਰੂ।
ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੇ, ਮੱਤ ਪੱਤ ਦਾ ਰਾਖਾ ਆਪ ਵਾਹਿਗੁਰੂ। ਹੇ ਅਕਾਲ ਪੁਰਖ, ਆਪਣੇ ਹੋਰ ਗੁਰਦੁਆਰਿਆਂ, ਗੁਰਧਾਮਾਂ ਦੇ, ਜਿਨ੍ਹਾਂ ਤੋਂ ਪੰਥ ਨੂੰ ਵਾਹਿਗੁਰੂ ਜੀ।
ਉਹਨਾਂ ਦੀ ਨਿੱਕੀ ਔਰ ਮਿੱਠੀ ਯਾਦ ਮਨਾਉਣ ਦੇ ਲਈ ਸਤਿਗੁਰਾਂ ਦੀ ਪਵਿੱਤਰ ਹਜ਼ੂਰੀ ਵਿੱਚ ਇਕੱਤਰ ਹੋਏ ਆ। ਸਤਿਕਾਰਯੋਗ ਸਾਧ ਸੰਗਤ ਜੀ, ਬਾਹਲੇ ਵਿਅਕਤੀ ਉਹ ਹੁੰਦੇ ਨੇ ਜਿਹੜੇ ਅਹੁਦੇ ਦੇ ਨਾਲ ਸਤਿਕਾਰ ਖੱਟਦੇ ਨੇ। ਜਿੰਨਾ ਚਿਰ ਅਹੁਦਾ ਹੁੰਦਾ ਹੈ, ਸਤਿਕਾਰ ਬਣਿਆ ਰਹਿੰਦਾ ਹੈ। ਅਹੁਦਾ ਚਲਾ ਜਾਂਦਾ, ਨਾਲ ਹੀ ਸਤਿਕਾਰ ਵੀ ਅਹੁਦੇ ਦੇ ਚਲਾ ਜਾਂਦਾ ਹੈ। ਕੁਝ ਵਿਰਲੀਆਂ ਰੂਹਾਂ ਹੁੰਦੀਆਂ ਨੇ, ਕੁਝ ਵਿਰਲੀਆਂ ਸ਼ਖਸੀਅਤਾਂ ਹੁੰਦੀਆਂ ਨੇ ਸਮਾਜ ਦੇ ਅੰਦਰ, ਜਿਹੜੇ ਆਪਣੇ ਵਿਵਹਾਰ ਦੇ ਨਾਲ ਵੀ ਸਮਾਜ ਉਹਨਾਂ ਨੂੰ ਬੜੇ ਸਤਿਕਾਰ ਨਾਲ ਉਹ ਮਾਨ ਸਨਮਾਨ ਦੇ ਕੇ ਰੱਖਦਾ ਹੈ। ਮੇਰੇ ਕਹਿਣ ਤੋਂ ਭਾਵ ਸੂਬੇਦਾਰ ਕਰਤਾਰ ਸਿੰਘ ਜੀ ਧਾਲੀਵਾਲ ਸਾਹਿਬ, ਜਿਨ੍ਹਾਂ ਨੇ ਸਮੁੱਚਾ ਜੀਵਨ ਮਨੁੱਖਤਾ ਦੇ ਲੇਖੇ ਲਾਇਆ, ਸਮਾਜ ਦੇ ਲੇਖੇ ਲਾਇਆ, ਗੁਰੂ ਦੀਆਂ ਬੜੀਆਂ ਬਖਸ਼ਿਸ਼ਾਂ ਲਈਆਂ, ਹਰ ਸਮੇਂ ਹਰ ਸਵਾਸ ਗੁਰੂ ਦਾ ਸ਼ੁਕਰਾਨਾ ਕੀਤਾ। ਜ਼ਿੰਦਗੀ ਦਾ ਸੰਘਰਸ਼ ਬੜਾ, ਜ਼ਿੰਦਗੀ ਬੜੀ ਸੰਘਰਸ਼ਮਈ ਰਹੀ ਹੈ ਸਾਡੇ ਬਜ਼ੁਰਗ ਸੂਬੇਦਾਰ ਕਰਤਾਰ ਸਿੰਘ ਜੀ ਦੀ। ਪਰ ਉਹ ਗੁਰੂ ਤੇ ਭਰੋਸਾ ਰੱਖ ਕੇ ਚੱਲੇ। ਸਾਨੂੰ ਉਹ ਸਮਾਂ ਚੇਤੇ ਹੈ ਜਦੋਂ ਪਹਿਲੀ ਵਾਰ ਫੌਜ ਦੇ ਵਿੱਚੋਂ ਛੁੱਟੀ ਲੈ ਕੇ ਆਏ ਤੇ ਜਿਹੜੀ ਸਾਹ ਪਹਿਲੇ ਨਾ ਕੋਈ ਰੁਕਣ ਨੂੰ ਥਾਂ ਹੈ, ਨਾ ਕੋਈ ਪਾਣੀ ਪੀਣ ਦੀ ਜਗ੍ਹਾ ਹੈ। ਆਪਣੀ ਪਹਿਲੀ ਕਿਰਤ ਕਮਾਈ ਦੇ ਵਿੱਚੋਂ ਉੱਥੇ ਉਹਨਾਂ ਨੇ ਇੱਕ ਖੂਹ ਲਵਾਇਆ ਤੇ ਕੋਠਾ ਪਾਇਆ। ਪੀੜ੍ਹੀ ਸ਼ੁਰੂ ਕੀਤੀ ਸੀ, ਉਹਦੇ ਉੱਪਰ ਸੂਬੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਦਰਸ਼ਨ ਸਿੰਘ ਜੀ ਧਾਲੀਵਾਲ ਸਾਹਿਬ, USA, Rakhra ਸਾਹਿਬ, ਉਹਨਾਂ ਨੇ ਆਪਣੇ ਪਿਤਾ ਦੀ ਵਿਰਾਸਤ ਨੂੰ ਬਾਖੂਬੀ ਅੱਗੇ ਵਧਾਇਆ।
ਸਰਦਾਰ ਸੁਰਜੀਤ ਸਿੰਘ ਜੀ ਰੱਖੜਾ ਸਾਹਿਬ, ਸਾਬਕਾ ਕੈਬਨਿਟ ਮੰਤਰੀ ਪੰਜਾਬ, ਬਜ਼ੁਰਗਾਂ ਦੀ ਮਿਲੀ ਸ਼ਖਸੀਅਤ, ਤਿੰਨੇ ਭਰਾਵਾਂ ਦਾ ਪਿਆਰ, ਮਿਲਾਪ, ਸੇਵਾ ਭਾਵਨਾ ਬਹੁਤ ਹੀ ਪ੍ਰਸ਼ੰਸਾ ਕਰਨ ਯੋਗ ਹੈ। ਨਾ ਨੇੜੇ ਤੇੜੇ ਕੋਈ ਚਾਹ ਦਾ ਖੋਖਾ ਸੀ, ਜ਼ਿਮੀਂਦਾਰ ਭਰਾ ਟਰਾਲੀਆਂ ਭਰ ਕੇ ਗੰਨੇ ਦੀਆਂ ਲਿਆਉਂਦੇ ਸੀ, ਭੁੱਖਣ ਭਾਣੇ ਹੁੰਦੇ ਸੀ, ਤਾਂ ਬਾਪੂ ਸੂਬੇਦਾਰ ਕਰਤਾਰ ਸਿੰਘ ਰੱਖੜਾ ਨੇ ਆਪਣੇ ਹੱਥੀਂ ਰੋਜ਼ਾਨਾ ਲੰਗਰ ਤਿਆਰ ਕਰਨਾ, ਚਾਹ ਤਿਆਰ ਕਰਨੀ ਤੇ ਸੰਗਤ ਲੈ ਕੇ ਸਿੰਘ ਕੋਲ ਬੜੀ ਮਦਦ ਕਰੂ, ਖੁੱਲ੍ਹ ਕੇ ਮਦਦ ਕੀਤੀ ਹੈ ਸਤਿਕਾਰਯੋਗ ਸਾਧ ਸੰਗਤ ਜੀ। ਫਿਰ ਜਦੋਂ ਸੁਨਾਮੀ ਆਈ, ਉੱਥੇ ਨਾ ਤਾਂ ਆਪਣਾ ਭਾਈਚਾਰਾ ਵਸਦਾ ਸੀ, ਲੇਕਿਨ ਬਜ਼ੁਰਗਾਂ ਦਾ ਥਾਪੜਾ ਸੀ, ਸ਼ਖਸੀਅਤ ਸੀ, ਸੇਵਾ ਭਾਵਨਾ ਸੀ, ਤਾਂ ਰੱਖੜਾ ਪਰਿਵਾਰ ਉੱਥੇ ਗਿਆ, 5 ਕਰੋੜ 70 ਲੱਖ ਦੀ ਸੇਵਾ ਮਦਰਾਸ ਵਿਖੇ ਸੁਨਾਮੀ ਵਿੱਚ ਕਰਕੇ ਆਇਆ। ਲੰਗਰ ਲਾਏ, ਘਰ ਬਣਾਏ, ਮੈਡੀਕਲ ਕੈਂਪ ਲਾਏ, ਹਰ ਪੱਖੋਂ ਸਹੂਲਤ ਸੀ। ਉਹਨਾਂ ਪਹਿਲੀ ਵਾਰੀ ਆਖਿਆ ਵੀ ਬਾਬੇ ਨਾਨਕ ਇਹੋ ਜਿਹੇ ਹੁੰਦੇ ਨੇ। ਉਹਦੀ ਦਿਲ ਖੋਲ੍ਹ ਕੇ ਮਦਦ ਕੀਤੀ, ਸਕਾਲਰਸ਼ਿਪ ਦਿੱਤਾ। ਜਿੱਥੇ ਸਕੂਲਾਂ ਦੇ ਕਮਰੇ ਬਣਾਏ, ਲੈਬੋਰਟਰੀਆਂ ਬਣਾਈਆਂ। ਮੈਨੂੰ ਉਹ ਸਮਾਂ ਵੀ ਚੇਤੇ ਹੈ, ਸ਼੍ਰੀ ਦਸ਼ਮੇਸ਼ ਅਕੈਡਮੀ ਸ਼੍ਰੀ ਅਨੰਦਪੁਰ ਸਾਹਿਬ ਫਾਈਨੈਂਸ਼ੀਅਲ ਕ੍ਰਾਈਸਿਸ ਵਿੱਚ ਫਸ ਗਈ ਸੀ, ਬੰਦ ਕਰਨ ਦੀ ਨੌਬਤ ਆ ਗਈ ਸੀ, ਵਿੱਤੀ ਘਾਟਾ ਬਹੁਤ ਵੱਧ ਗਿਆ ਸੀ। ਰੱਖੜਾ ਪਰਿਵਾਰ ਨੇ ਕਰੋੜਾਂ ਦੀ ਮਦਦ ਕਰਕੇ ਉਹ ਸੰਸਥਾ ਨੂੰ ਸਾਂਭਿਆ। ਅੱਜ ਉਹ ਬੁਲੰਦੀਆਂ ਤੇ ਸੇਵਾ ਕਰਦੀ ਹੈ ਬੱਚਿਆਂ ਦੀ, ਸਤਿਕਾਰਯੋਗ ਸਾਧ ਸੰਗਤ ਜੀ। ਜੇਕਰ ਦਿੱਲੀ ਦੇ ਗੁਰੂਆਂ ਤੇ ਕਿਸਾਨੀ ਸੰਘਰਸ਼ ਲੜਿਆ ਗਿਆ।
ਦੇ ਗਾਡੀ ਰਾਹ ਗੁਰੂ ਨਾਨਕ ਜੋਤ ਸਰੂਪ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪ੍ਰਕਾਸ਼ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਬੇਦਾਰ ਬਾਪੂ ਕਰਤਾਰ ਸਿੰਘ ਧਾਲੀਵਾਲ ਇੱਕ ਐਡੀ ਵੱਡੀ ਮਹਾਨ ਸ਼ਖਸੀਅਤ ਹੈ, ਜਿਹਨੇ ਐਸੇ ਮਹਾਨ ਸਪੁੱਤਰਾਂ ਨੂੰ ਜਨਮ ਦਿੱਤਾ ਹੈ। ਦਰਸ਼ਨ ਸਿੰਘ ਧਾਲੀਵਾਲ, ਉਹਨਾਂ ਦੀਆਂ ਆਪਣੀਆਂ ਹੀ ਸੇਵਾਵਾਂ। ਬੜੇ ਹੈਰਾਨ ਸੀ ਸਾਰੇ ਕਿ ਪੰਜਾਬ ਦੀ ਰਿਲੀਫ ਟੀਮ ਉੱਥੇ ਪਹੁੰਚੀ ਤੇ ਇਤਨੀਆਂ ਕਮਾਲਾਂ ਕਰ ਦਿੱਤੀਆਂ। ਔਰ ਅੱਜ ਤਾਮਿਲਨਾਡੂ ਦੀ ਧਰਤੀ ਦੇ ਵਿੱਚ ਕੋਈ ਪੱਗ ਵਾਲਾ ਬੰਦਾ ਲੰਘਦਾ ਹੈ ਨਾ, ਤੇ ਲੋਕ ਉਹਦਾ ਰੱਜ ਕੇ ਸਤਿਕਾਰ, ਬੜਾ ਸਤਿਕਾਰ ਕਰਦੇ ਨੇ। ਇਹ ਦੇਣ ਇਸ ਪਰਿਵਾਰ ਦੀ ਹੈ, ਇਹ ਬਾਪੂ ਕਰਤਾਰ ਸਿੰਘ ਧਾਲੀਵਾਲ ਦੀ ਹੈ। ਜੇ ਸਿਫਤਾਂ ਨੂੰ ਅਸੀਂ ਗੱਲ ਚੱਲੀਏ, ਇਹਨਾਂ ਦੇ ਕਿੰਨੀਆਂ ਕੁ ਸੇਵਾਵਾਂ
ਉਹਨਾਂ ਦੀ ਸਾਲਾਨਾ ਬਰਸੀ ਤੇ ਇਕੱਤਰ ਗੁਰੂ ਮਹਾਰਾਜ ਦੀ ਹਜ਼ੂਰੀ ਸੁਸ਼ੋਭਿਤ ਸਮੂਹ ਗੁਰੂ ਰੂਪ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਆਪਾਂ ਉਸ ਮਹਾਨ ਸ਼ਖਸੀਅਤ ਦੀ ਸਾਲਾਨਾ ਬਰਸੀ ਤੇ ਇਕੱਤਰ ਹੋਏ ਹਾਂ, ਜਿਨ੍ਹਾਂ ਨੇ ਇਸ ਇਲਾਕੇ 'ਚ, ਪੰਜਾਬ 'ਚ ਨਹੀਂ, ਦੇਸ਼ਾਂ ਵਿਦੇਸ਼ਾਂ ਤੱਕ ਜਿੱਥੇ ਆਪਣਾ ਪਰਿਵਾਰ ਦਾ ਨਾਮ ਰੋਸ਼ਨ ਕੀਤਾ, ਉੱਥੇ ਸਮਾਜ ਸੇਵਾ, ਧਰਮ ਦੀ ਸੇਵਾ ਵਿੱਚ ਬਹੁਤ ਵੱਡਾ ਅਹਿਮ ਯੋਗਦਾਨ ਪਾਇਆ।
ਮਾਇਕ ਤੌਰ ਤੇ, ਆਰਥਿਕ ਤੌਰ ਤੇ ਬਹੁਤ ਦੁਨੀਆ ਤੇ ਗੁਰੂ ਮਹਾਰਾਜ ਦੀ ਅਪਾਰ ਬਖਸ਼ਿਸ਼ ਹੋ ਜਾਂਦੀ ਹੈ। ਬਹੁਤ ਵੱਡੇ ਵੱਡੇ ਧਨਾਢ ਇਸ ਸੰਸਾਰ ਦੇ, ਇਸ ਦੇਸ਼ ਵਿੱਚ, ਪੰਜਾਬ ਵਿੱਚ ਵਸਦੇ ਨੇ, ਪਰ ਸੇਵਾ ਕਿਸੇ ਕਿਸੇ ਦੇ ਹਿੱਸੇ ਆਉਂਦੀ ਹੈ। ਪਰਿਵਾਰ ਉਹਨਾਂ ਲੀਹਾਂ ਤੇ ਚੱਲਦਾ ਹੋਇਆ ਜਿੱਥੇ ਬਜ਼ੁਰਗਾਂ ਦਾ ਨਾਮ ਰੋਸ਼ਨ ਕਰ ਰਿਹਾ, ਉੱਥੇ ਇਸੇ ਤਰ੍ਹਾਂ ਸਮਾਜ ਔਰ ਧਰਮ ਦੀ ਸੇਵਾ ਕਰਦਾ ਰਹੇ, ਸਾਡੀ ਸਾਰਿਆਂ ਦੀ ਅਰਦਾਸ ਬੇਨਤੀ ਹੈ। ਸੋ ਮੈਂ ਅੰਤ ਵਿੱਚ ਇੱਕ ਬੇਨਤੀ ਕਰਕੇ ਬੇਨਤੀ ਸਮਾਪਤ ਕਰਦਾ। ਪੰਥ ਦੀ ਅਗਵਾਈ ਕਰਨ ਵਾਲੀਆਂ ਵੱਖ-ਵੱਖ ਸ਼ਖਸੀਅਤਾਂ ਇਹਦੇ ਲਈ ਸੁਹਿਰਦ ਹੋਣ ਔਰ ਕੌਮੀ ਪਲੇਟਫਾਰਮ ਸਿਰਜਣ ਵਿੱਚ ਆਪਾਂ ਕਾਮਯਾਬ ਹੋਈਏ ਔਰ ਪੰਥ ਦੀ ਆਉਣ ਵਾਲੇ
ਉਹਨਾਂ ਨੂੰ ਯਾਦ ਕਰ ਰਹੇ ਹਾਂ। ਔਰ ਇਹ ਵੱਡੀ ਗੱਲ ਹੈ ਕਿ ਜਿੱਥੇ ਬਜ਼ੁਰਗਾਂ ਦੀ ਵਿਰਾਸਤ ਨੂੰ ਅੱਗੇ ਵਧਾਉਣ ਦਾ ਕੰਮ ਰੱਖੜਾ ਪਰਿਵਾਰ ਕਰ ਰਿਹਾ ਔਰ ਇੰਨੇ ਸਾਲ ਗੁਜ਼ਰ ਜਾਣ ਤੋਂ ਬਾਅਦ ਵੀ ਅੱਜ ਉਹਨਾਂ ਦੀ ਬਰਸੀ ਮਨਾਈ ਜਾ ਰਹੀ ਹੈ। ਰੱਖੜਾ ਸਾਹਿਬ, ਸੁਰਜੀਤ ਸਿੰਘ ਰੱਖੜਾ ਸਾਹਿਬ ਨਾਲ ਬੜਾ ਨਿੱਘੀ ਰਿਸ਼ਤਾ ਮਨ ਦੇ ਵਿੱਚ। ਉਹਨਾਂ ਲਗਭਗ 10 ਕਰੋੜ ਦੇ ਆਸ-ਪਾਸ ਉਹ ਗਰੀਬ ਲੋਕ ਜਿਨ੍ਹਾਂ ਦੇ ਘਰ ਢਹਿ ਗਏ, ਕਿਸਾਨਾਂ ਲਈ, ਮਜ਼ਦੂਰਾਂ ਲਈ 10 ਲੱਖ, 10 ਕਰੋੜ ਰੁਪਏ ਦਿੱਤਾ, ਤਾਂ ਮੇਰੇ ਮਨ ਦੇ ਵਿੱਚ ਬਹੁਤ ਇੱਕ ਜਿਹੜੀ ਭਾਵਨਾ ਬਣੀ ਕਿ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ ਐਸੇ ਸੇਵਾਦਾਰਾਂ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਪ੍ਰਮਾਤਮਾ ਰੱਖੇ। ਅੱਜ ਵੱਡੇ ਇਕੱਠ ਦੇ ਰੂਪ ਦੇ ਵਿੱਚ ਸੰਗਤ ਜਿਹੜੀ ਹੈ ਪਹੁੰਚੀ ਹੈ ਔਰ ਮੈਂ ਅਰਦਾਸ ਬੇਨਤੀ ਦੋਦਰੀ ਸੱਚੇ ਪਾਤਸ਼ਾਹ ਦੁਨੀਆ ਦਾ ਮਾਲਕ ਹੈ ਕਿ ਜਿੱਥੇ ਬਾਪੂ ਜੀ ਦੇ ਸੰਸਕਾਰਾਂ ਮੁਤਾਬਕ ਸਾਰਾ ਪਰਿਵਾਰ ਇਕਜੁੱਟ ਹੋ ਕੇ ਸਮਾਜ ਦੀ ਸੇਵਾ ਕਰ ਰਿਹਾ, ਚਾਹੇ ਉਹ ਪੰਜਾਬ ਦੇ ਵਿੱਚ ਹੈ, ਚਾਹੇ ਵਿਦੇਸ਼ਾਂ ਦੇ ਵਿੱਚ ਹੈ, ਤਾਂ ਇਸੇ ਤਰੀਕੇ ਨਾਲ ਇਹ ਸੇਵਾ ਜਿਹੜੀ ਹੈ ਬਰਕਰਾਰ ਬਣੀ ਰਹੇ। ਔਰ ਮੈਂ ਆਪਣੇ ਵੱਲੋਂ ਵਿਧਾਨ ਸਭਾ ਨਾਭਾ ਦਾ ਇੱਕ ਸੇਵਾਦਾਰ ਹੋਣ ਦੇ ਨਾਤੇ ਬਾਪੂ ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦਾ ਔਰ ਉਹ ਭਾਗਾਂ ਵਾਲਾ ਬਾਪੂ ਜਿਨ੍ਹਾਂ ਨੇ ਐਸੀ ਫੁਲਵਾੜੀ ਲਾਈ ਜਿਹਦੇ ਵਿੱਚ ਹਰ ਫੁੱਲ ਦੀ ਆਪਣੀ ਇੱਕ ਮਹਿਕ ਹੈ ਔਰ ਹਰ ਫੁੱਲ ਜਿਹੜਾ ਆਪਣੀ ਆਪਣੀ ਇੱਕ ਵੱਖਰੀ ਮਹਿਕ ਦੇ ਨਾਲ ਸਮਾਜ ਨੂੰ ਸੇਵਾ ਪ੍ਰਦਾਨ ਕਰ ਰਿਹਾ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੋਂ ਮਾਫੀ ਚਾਹੁੰਦਾ ਹੋਇਆ।
ਸ਼ੋਭਤ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ ਦੇ ਮਹਾਵਾਕ ਅਨੁਸਾਰ ਰੱਖੜਾ ਭਰਾਵਾਂ ਨੇ, ਸਾਡੇ ਮਾਨਯੋਗ ਸਰਦਾਰ ਦਰਸ਼ਨ ਸਿੰਘ ਜੀ ਧਾਲੀਵਾਲ, ਸਰਦਾਰ ਸੁਰਜੀਤ ਸਿੰਘ ਜੀ ਰੱਖੜਾ, ਸਰਦਾਰ ਚਰਨਜੀਤ ਸਿੰਘ ਜੀ ਰੱਖੜਾ ਹੋਰਾਂ ਨੇ, ਸਮੁੱਚੇ ਪਰਿਵਾਰ ਨੇ ਸਾਡੇ ਬਜ਼ੁਰਗ ਬਾਪੂ ਸੂਬੇਦਾਰ ਕਰਤਾਰ ਸਿੰਘ ਦੀ ਬਰਸੀ ਸਮਾਗਮ ਦੇ ਵਿੱਚ ਆਪਾਂ ਨੂੰ ਹਰ ਸਾਲ ਜਿੱਥੇ ਗੁਰੂ ਦੀ ਗੋਦ ਦੇ ਵਿੱਚ ਬੈਠਣ ਦਾ ਸੁਭਾਗ ਦਿੰਦੇ ਨੇ, ਉੱਥੇ ਇਸ ਪਰਿਵਾਰ ਦੀਆਂ ਪੰਥ ਲਈ, ਪੰਜਾਬ ਲਈ, ਦੇਸ਼ ਲਈ ਔਰ ਦੇਸ਼ ਦੇ ਬਹੁਤ ਸਾਰੇ ਹਿੱਸਿਆਂ ਵਿੱਚ ਲੋਕਾਂ ਦੀ ਸੇਵਾ ਕਰਨ ਲਈ ਸੇਵਾਵਾਂ, ਯੋਗਦਾਨ, ਸੇਵਾ ਨੂੰ ਵੀ ਯਾਦ ਕੀਤਾ ਜਾਂਦਾ। ਇਹ ਗੱਲ ਬੜੇ ਮਾਣ ਨਾਲ ਕਹਿ ਸਕਦਾ ਮੈਂ ਕਿ ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਥ। ਇਹ ਗੁਰੂ ਸਾਹਿਬ ਦਾ ਜਿਹੜਾ ਵਿਸ਼ੇਸ਼ ਕਥਨ ਜਿਹੜਾ ਹੈ, ਜੇ ਕਿਸੇ ਦੇ ਭਰਪੂਰ ਰੂਪ ਵਿੱਚ, ਕਿਸੇ ਦੇ ਸਰੂਪ ਵਿੱਚ ਦੇਖਣਾ ਹੋਵੇ ਤਾਂ ਰਖੜਾ ਭਰਾਵਾਂ ਵਿੱਚੋਂ ਦੇਖਿਆ ਜਾ ਸਕਦਾ। ਸਰਦਾਰ ਸੁਰਜੀਤ ਸਿੰਘ ਔਰ ਸਰਦਾਰ ਦਰਸ਼ਨ ਸਿੰਘ ਵੀ ਉਹਨਾਂ ਦੀ ਕਿਵੇਂ ਸੇਵਾ ਸੰਭਾਲ ਕਰਦੇ ਨੇ। ਸੋ ਇੱਥੇ ਵੀ ਇਹ ਪਰਿਵਾਰ ਜਦੋਂ ਵੀ ਕਿਤੇ ਲੋੜ ਪੈਂਦੀ, ਉਦੋਂ ਸੇਵਾ ਲਈ ਅੱਗੇ ਆਉਂਦਾ। ਸੋ ਮੈਂ ਬਹੁਤਾ ਕੁਝ ਨਾ ਕਹਿੰਦਾ ਹੋਇਆ ਆਪਣੇ ਉਸ ਬਜ਼ੁਰਗ ਨੂੰ, ਜਿਸ ਬਜ਼ੁਰਗ ਦੀ ਸਿੱਖਿਆ ਸਦਕੇ, ਜਿਸ ਬਜ਼ੁਰਗ ਦੀ ਪ੍ਰੇਰਣਾ ਸਦਕੇ, ਬਾਪੂ ਕਰਤਾਰ ਸਿੰਘ ਜੀ ਸੂਬੇਦਾਰ ਸਾਹਿਬ ਦੇ ਸਥਾਪਨਾ ਸਦਕੇ ਸਰਦਾਰ ਦਰਸ਼ਨ ਸਿੰਘ ਧਾਲੀਵਾਲ ਨੇ ਦੇਸ਼ ਦੇ, ਦੁਨੀਆ ਦੇ ਕੋਨੇ-ਕੋਨੇ ਵਿੱਚ ਆਪਣਾ ਨਾਂ ਬਣਾਇਆ ਔਰ ਦੇਸ਼ ਦਾ ਨਾਂ ਚਮਕਾਇਆ। ਉਹਨਾਂ ਮਹਾਨ ਸ਼ਖਸੀਅਤ ਬਾਪੂ ਕਰਤਾਰ ਸਿੰਘ ਜੀ ਸੂਬੇਦਾਰ ਨੂੰ ਮੈਂ ਸ਼ਰਧਾ ਤੇ ਸਤਿਕਾਰ ਭੇਟ ਕਰਕੇ ਔਰ ਰਖੜਾ ਪਰਿਵਾਰ ਦਾ ਹਰ ਸਾਲ ਇਹ ਸਮਾਗਮ ਕਰ ਕਰਕੇ ਧੰਨਵਾਦ ਕਰਕੇ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਬਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ 'ਚ ਜੁੜ ਬੈਠੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਰਖੜਾ ਪਰਿਵਾਰ ਵੱਲੋਂ ਆਪਣੇ ਬਜ਼ੁਰਗ ਬਾਪੂ ਕਰਤਾਰ ਸਿੰਘ ਜੀ ਨੂੰ ਯਾਦ ਕਰਨ ਦੇ ਲਈ ਸਮਾਗਮ ਦਾ ਆਯੋਜਨ ਕੀਤਾ। ਮੈਨੂੰ ਲੱਗਦਾ ਹੈ ਕਿ ਜਿਹੜੇ ਤੁਰ ਜਾਂਦੇ ਨੇ ਸੰਸਾਰ ਤੋਂ, ਉਹਨਾਂ ਦੇ ਨਾਲ ਰਿਸ਼ਤੇ ਨਿਭਾਉਣ ਵਾਲੀ ਇਹ ਆਖਰੀ ਪੀੜ੍ਹੀ ਹੈ, ਜਾਂ ਵੱਧ ਤੋਂ ਵੱਧ ਇੱਕ ਪੀੜ੍ਹੀ ਹੋਰ ਹੋ। ਉਸ ਤੋਂ ਬਾਅਦ ਅਸੀਂ ਸਮਾਜ ਦੇ ਵਿੱਚ ਦੇਖ ਰਹੇ ਹਾਂ, ਤੁਰ ਜਾਣ ਵਾਲਿਆਂ ਨਾਲ ਰਿਸ਼ਤੇ ਨਿਭਾਉਣੇ ਬਹੁਤ ਦੂਰ ਦੀ ਗੱਲ, ਨਾਲ ਰਹਿਣ ਵਾਲਿਆਂ ਨਾਲ ਰਿਸ਼ਤੇ ਨਿਭਾਉਣੇ ਜਿਹੜੇ ਨੇ ਉਹ ਮੁਸ਼ਕਲ ਹੋਏ ਪਏ ਨੇ ਅੱਜ ਦੇ ਦੌਰ ਦੇ ਵਿੱਚ। ਰਿਸ਼ਤਿਆਂ ਦੇ ਜਿਹੜੇ ਸਬੰਧ ਨੇ ਉਹ ਸੁੱਕ ਗਏ ਨੇ।
ਜਿਵੇਂ ਭਾਈ ਸਾਹਿਬ ਜੀ ਬੋਲ ਕੇ ਗਏ ਨੇ, ਰਿਸ਼ਤਿਆਂ ਦੇ ਸਬੰਧਾਂ ਨੂੰ ਜੇ ਕੋਈ ਤਰ ਰੱਖਦੀ ਹੈ ਚੀਜ਼ ਤੇ ਉਹ ਪਿਆਰ ਹੈ, ਪ੍ਰੇਮ ਹੈ। ਤੇ ਜਦੋਂ ਪ੍ਰੇਮ ਦੀ ਜਗ੍ਹਾ ਨਫ਼ਰਤ ਲੈ ਲਏ ਤੇ ਉਦੋਂ ਰਿਸ਼ਤੇ ਸੁੱਕ ਜਾਂਦੇ ਆ, ਤੇ ਜਦੋਂ ਰਿਸ਼ਤਿਆਂ ਦੇ ਸਬੰਧ ਸੁੱਕ ਜਾਂਦੇ ਆ, ਫਿਰ ਰਿਸ਼ਤੇ ਖਤਮ ਹੋ ਜਾਂਦੇ ਆ। ਅੱਜ ਸਮਾਜ ਦੀ ਹਾਲਤ ਕੁਝ ਇਸ ਤਰ੍ਹਾਂ ਦੀ ਹੋ ਗਈ। ਇੱਥੇ ਗੱਲ ਕੀਤੀ ਸੀ ਪੰਥਕ ਹਾਲਾਤਾਂ ਦੀ, ਕੌਮੀ ਹਾਲਾਤਾਂ ਦੀ, ਔਰ ਜਦੋਂ ਅਸੀਂ 18ਵੀਂ ਸਦੀ ਦਾ ਇਤਿਹਾਸ ਪੜ੍ਹਦੇ ਹਾਂ ਨਾ, ਉਹ ਇਸ ਹਾਲਾਤ ਦੇ ਨਾਲੋਂ ਕਿਤੇ ਕਈ ਗੁਣਾ ਜ਼ਿਆਦਾ ਔਖੇ ਹਾਲਾਤ ਸੀ। ਸਿੱਖਾਂ ਦੇ ਸਿਰਾਂ ਦੇ ਮੁੱਲ ਪੈਂਦੇ ਸੀ, ਆਰਿਆਂ ਨਾਲ ਚੀਰੇ ਜਾਂਦੇ ਸੀ, ਦੇਗਾਂ 'ਚ ਉਬਾਲੇ ਜਾਂਦੇ ਸੀ। ਕੋਈ ਘਰ ਨਹੀਂ ਸੀ, ਕੋਈ ਘਾਟ ਨਹੀਂ ਸੀ, ਕੋਈ ਜ਼ਮੀਨ ਨਹੀਂ ਸੀ ਰਹਿਣ ਦਿੱਤੀ ਜਾਂਦੀ। ਪਰ ਇਹਦੇ ਬਾਵਜੂਦ ਉਸ ਵੇਲੇ ਦੇ ਸਿੱਖ ਉਹਨਾਂ ਹਾਲਾਤਾਂ ਦੇ ਵਿੱਚੋਂ ਇੱਕ ਵਿਸ਼ਾਲ ਰਾਜ ਭਾਗ ਨੂੰ ਖਿੱਚ ਕੇ ਲੈ ਗਏ। ਪਤਾ ਕਿਉਂ ਲੈ ਗਏ? ਕਿਉਂਕਿ ਉਹਨਾਂ ਸਿੱਖਾਂ ਦਾ ਇੱਕ ਸਲੋਗਨ ਹੁੰਦਾ ਸੀ ਤੇ ਉਹ ਸਲੋਗਨ ਸੀ ਪ੍ਰਥਮ ਪੰਥ। ਅੱਜ ਪ੍ਰਥਮ ਪੰਥ ਨਹੀਂ ਹੈ, ਅੱਜ ਪੈਸਾ ਤੇ ਸੱਤਾ ਜਿਹੜੀ ਹੈ ਉਹ ਪ੍ਰਥਮ ਹੈ, ਜਿਸ ਕਾਰਨ ਸਾਡੇ ਇਹ ਹਾਲਾਤ ਬਣੇ, ਜਿਸ ਤਰ੍ਹਾਂ ਦੇ ਅਸੀਂ ਇਹਨਾਂ ਹਾਲਾਤਾਂ ਦਾ ਸਾਹਮਣਾ ਕਰ ਰਹੇ। ਉਸ ਵੇਲੇ ਜਦੋਂ ਦੋ ਸਿੱਖ ਰਹਿ ਗਏ ਸੀ ਤੇ ਹਕੂਮਤ ਨੇ ਐਲਾਨ ਕਰਤਾ ਕਿ ਸਿੱਖ ਮੁਕਾ ਦਿੱਤੇ ਨੇ, ਸਿੱਖ ਖਤਮ ਕਰ ਦਿੱਤੇ ਨੇ, ਤੇ ਉਹਨਾਂ ਦੋ ਸਿੱਖਾਂ ਨੇ ਸਿੱਖਾਂ ਦੀ ਹੋਂਦ ਨੂੰ ਦਰਸਾਉਣ ਦੇ ਲਈ ਆਪਣੀਆਂ ਸ਼ਹੀਦੀਆਂ ਦਿੱਤੀਆਂ ਸੀ, ਬਾਬਾ ਬੋਤਾ ਸਿੰਘ ਜੀ ਤੇ ਬਾਬਾ ਗਰਜਾ ਸਿੰਘ। ਉਦੋਂ ਸਿੱਖ ਘਬਰਾਉਂਦੇ ਨਹੀਂ ਸੀ। ਜਦੋਂ ਕੋਈ ਸਿੱਖਾਂ ਨੂੰ ਕਹਿੰਦਾ ਤੁਸੀਂ ਤਾਂ ਮੁੱਕ ਚੱਲੇ ਹੋਏ, ਤੁਸੀਂ ਤਾਂ ਖਤਮ ਹੋ ਚੱਲੇ ਹੋਏ, ਤੇ ਉਦੋਂ ਸਿੱਖ ਬਾਣੀ ਦੀ ਇੱਕ ਪੰਕਤੀ ਪੜ੍ਹਦੇ ਹੁੰਦੇ ਸੀ। ਉਹ ਕਹਿੰਦੇ ਸੀ, ਦਾਵਾ ਅਗਨ ਬਹੁਤ ਤ੍ਰਿਣ ਜਾਲੇ, ਕੋਈ ਹਰਿਆ ਬੂਟ ਰਹਿਓ ਰੇ। ਜੰਗਲ ਦੀ ਅੱਗ ਜਿਹੜੀ ਹੈ ਨਾ, ਉਹ ਜੰਗਲ ਨੂੰ ਸਾੜ ਕੇ ਸਵਾਹ ਕਰ ਦਿੰਦੀ ਹੈ, ਪਰ ਸਵਾਹ ਦੇ ਥੱਲੇ ਇੱਕ ਕੁਰਮਲ ਜਿਹੜੀ ਹੈ ਉਹ ਬਚ ਜਾਂਦੀ ਹੈ, ਜਿੱਥੋਂ ਮੁੜ ਜਿਹੜਾ ਹੈ ਵਿਸ਼ਾਲ ਜੰਗਲ ਪੈਦਾ ਹੋ ਜਾਂਦਾ ਹੈ। ਇੰਨੀ ਪੋਜ਼ਿਟਿਵਿਟੀ ਜਿਹੜੀ ਹੈ 18ਵੀਂ ਸਦੀ ਦੇ ਸਿੱਖਾਂ ਦੇ ਵਿੱਚ ਹੋਇਆ ਕਰਦੀ ਸੀ। ਇਹੋ ਕਾਰਨ ਸੀ ਕਿ ਉਹਨਾਂ ਨੇ ਚੜ੍ਹਦੀ ਕਲਾ ਦੇ ਬੋਲੇ ਜਿਹੜੇ ਸੀ ਈਜਾਦ ਕੀਤੇ ਸੀ। ਵੱਢਿਆ ਪਿਆ ਮੰਜੇ ਦੇ ਉੱਤੇ ਹੁੰਦਾ ਤੇ ਕੋਈ ਪੁੱਛਦਾ ਕੀ ਹਾਲ ਹੈ, ਕਹਿੰਦਾ ਚੜ੍ਹਦੀ ਕਲਾ।
ਚੜ੍ਹਦੀ ਕਲਾ। ਇਹ ਹਾਲਾਤ ਸੀ ਸਾਡੇ। 1.25 ਲੱਖ ਨੂੰ, ਇੱਕ ਨੂੰ 1.25 ਲੱਖ ਦੱਸਣਾ, ਇਹ ਸਾਡੀ ਸੋਚ ਸੀ। ਔਰ ਇਹੋ ਕਾਰਨ ਸੀ, ਇਸੇ ਸੋਚ ਦੇ ਨਾਲ, ਇਸੇ ਇਰਾਦੇ ਦੇ ਨਾਲ ਉਸ ਵਕਤ ਦੇ ਸ਼ਕਤੀਸ਼ਾਲੀ ਸਾਮਰਾਜ ਦੇ ਨਾਲ ਸਾਡੇ ਬਜ਼ੁਰਗ, ਸਾਡੇ ਵਡੇਰੇ ਜਿਹੜੇ ਆ ਉਹ ਟਕਰਾਏ। ਜੇ ਅੱਜ ਅਸੀਂ ਟਕਰਾਉਣਾ ਹੈ ਜ਼ੁਲਮ ਦੇ ਥੰਮ੍ਹ ਦੇ ਨਾਲ, ਤੇ ਸਾਨੂੰ ਫਿਰ ਸਲੋਗਨ ਜਿਹੜਾ ਹੈ ਉਹ ਮੁੜ ਉਭਾਰਨਾ ਪਏਗਾ ਪ੍ਰਥਮ ਪੰਥ ਦਾ। ਪੈਸਾ ਬਾਅਦ ਚ, ਸੱਤਾ ਬਾਅਦ ਚ, ਅਹੁਦੇ ਬਾਅਦ ਚ, ਪਹਿਲੋਂ ਪ੍ਰਥਮ ਪੰਥ। ਫਿਰ ਅਸੀਂ ਇਸ ਖਿੱਤੇ ਦੇ ਵਿੱਚ ਕਾਮਯਾਬ ਹੋਵਾਂਗੇ। ਮੈਂ ਬਹੁਤਾ ਲੰਮਾ ਸਮਾਂ ਨਹੀਂ ਲੈਣਾ, ਕਿਉਂਕਿ ਮੰਚ ਦੇ ਸਕੱਤਰ ਸਾਹਿਬ ਨੇ ਦੱਸਿਆ ਕਿ 9:15 ਕੜਾਹ ਪ੍ਰਸ਼ਾਦ ਦੀ ਦੇਗ ਵਰਤਾ ਦੇਣੀ ਹੈ। ਮੈਂ ਜਿੱਥੇ 1:15, ਸੌਰੀ, ਜਿੱਥੇ ਮੈਂ ਰਖੜਾ ਪਰਿਵਾਰ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਆਪਣੇ ਬਜ਼ੁਰਗਾਂ ਦੀ ਯਾਦ ਦੇ ਵਿੱਚ ਇਹ ਸਮਾਗਮ ਜਿਹੜਾ ਹੈ ਉਹ ਰੱਖ ਕੇ ਨਵੀਂ ਪੀੜ੍ਹੀ ਨੂੰ ਸੰਕੇਤ ਦਿੱਤਾ ਹੈ ਕਿ ਬਜ਼ੁਰਗਾਂ ਨੂੰ ਭੁੱਲਣਾ ਨਹੀਂ ਚਾਹੀਦਾ। ਉੱਥੇ ਮੈਂ ਇਸ ਪਰਿਵਾਰ ਵੱਲੋਂ, ਕਿਉਂਕਿ ਮੰਚ ਦੇ ਉੱਤੇ ਨਾਂ ਜਿਹੜੇ ਹੈ ਸਾਰਿਆਂ ਦੇ ਬਹੁਤ ਵਾਰ ਲਏ ਜਾ ਚੁੱਕੇ ਨੇ, ਮੈਂ ਪਰਿਵਾਰ ਵੱਲੋਂ ਜਿੰਨੀਆਂ ਵੀ ਸ਼ਖਸੀਅਤਾਂ ਆਈਆਂ ਨੇ, ਕਿਉਂਕਿ ਸਾਡੇ ਲਈ ਇੱਕ ਇੱਕ ਵਿਅਕਤੀ ਜਿਹੜਾ ਇਸ ਪੰਡਾਲ ਦੇ ਵਿੱਚ ਗੁਰੂ ਪਾਤਸ਼ਾਹ ਦੀ ਹਜ਼ੂਰੀ ਦੇ ਵਿੱਚ ਬੈਠਾ ਹੈ, ਉਹ ਸਤਿਕਾਰਯੋਗ ਹੈ। ਇਸ ਕਰਕੇ ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਾਰੀ ਸੰਗਤ ਦਾ, ਬੀਬੀਆਂ ਦਾ, ਬਜ਼ੁਰਗਾਂ ਦਾ, ਨੌਜਵਾਨਾਂ ਦਾ, ਬੱਚਿਆਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਲ ਹੀ ਪਰਿਵਾਰ ਵੱਲੋਂ ਬੇਨਤੀ ਹੈ ਕਿ ਜਲ ਪਾਣੀ ਸਾਰਿਆਂ ਨੇ, ਲੰਗਰ ਪਾਣੀ ਸਾਰਿਆਂ ਨੇ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਰਖੜਾ ਜੀ, ਅੱਜ ਜਿਹੜੀ ਬਾਪੂ ਜੀ ਦੀ ਬਰਸੀ ਮਨਾਈ ਜਾ ਰਹੀ ਹੈ, ਕੀ ਕਹੋਗੇ ਇਹਦੇ ਵਿਸ਼ੇ ਤੇ ਜੀ?
ਦੇਖੋ, ਮੈਂ ਸੰਤਾਂ ਦਾ, ਮਹਾਂਪੁਰਸ਼ਾਂ ਦਾ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੇਰੇ ਕੋਲ ਲਫ਼ਜ਼ ਨਹੀਂ ਹਨ ਜਿਹਨਾਂ ਨਾਲ ਧੰਨਵਾਦ ਕਰ ਸਕਾਂ, ਨਾ ਹੀ ਧੰਨਵਾਦ ਦੇ ਲਫ਼ਜ਼ ਬਣ ਸਕਦੇ ਨੇ। ਸੰਗਤ ਨੇ ਬਹੁਤ ਪਿਆਰ ਦਿੱਤਾ ਹੈ, ਸਤਿਕਾਰ ਦਿੱਤਾ ਹੈ। ਹਰ ਸਾਲ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਬਾਪੂ ਸੂਬੇਦਾਰ ਕਰਤਾਰ ਸਿੰਘ ਧਾਲੀਵਾਲ ਦੀ 29ਵੀਂ ਬਰਸੀ ਸੀਗੀ ਇਹ, ਤੇ ਹਰ ਸਾਲ ਹੀ ਲੋਕ ਵੱਧ ਤੋਂ ਵੱਧ ਪਿਆਰ ਦਿੰਦੇ ਨੇ, ਸਤਿਕਾਰ ਦਿੰਦੇ ਨੇ। ਸੋ ਮੈਂ ਬਹੁਤ ਧੰਨਵਾਦ ਕਰਦਾ ਔਰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਸਾਰਿਆਂ ਨੇ ਚਾਹ ਪਾਣੀ ਪੀ ਕੇ ਪ੍ਰਸ਼ਾਦਾ ਛਕ ਕੇ ਜਾਣਾ ਹੈ, ਕਿਉਂਕਿ ਉਹਨਾਂ ਨੇ ਜੋ ਵੀ ਉਹਨਾਂ ਕੋਲ ਆਇਆ, ਕਦੇ ਵੀ ਚਾਹ ਪਾਣੀ ਤੋਂ ਤੇ ਪ੍ਰਸ਼ਾਦੇ ਬਿਨਾਂ ਖਾਲੀ ਨਹੀਂ ਜਾਣਾ। ਅੱਜ ਸੱਚੀ ਤੇ ਸੁੱਚੀ ਸ਼ਰਧਾਂਜਲੀ ਉਹਨਾਂ ਨੂੰ ਇਹੀ ਹੈ ਕਿ ਸਾਰੇ ਚਾਹ ਪਾਣੀ ਪੀ ਕੇ ਪ੍ਰਸ਼ਾਦਾ ਪਾਣੀ ਜ਼ਰੂਰ ਛਕ ਕੇ ਜਾਣਗੇ। ਇਹ ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ। ਫੇਰ ਸਾਰੀ ਸੰਗਤ ਦਾ, ਸੰਗਤਾਂ ਦਾ, ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।